ਓਏ ਗਧਿਆ, ਅੱਜ ਤੂੰ ਫੇਰ ਮੇਰੇ ਵਿੱਚ ਵੱਜਿਆ, ਤੂੰ ਇੱਥੇ ਕੀ ਕਰਦਾ?
ਓਏ, ਮੈਂ ਤਾਂ ਹਰਾ ਖਾਣ ਆਇਆਗਾ, ਤੂੰ ਇੱਥੇ ਕੀ ਕਰਦਾ?
ਓਏ, ਮੈਂ ਵੀ ਚੀਤਾ, ਮੈਂ ਵੀ ਇੱਥੇ ਸ਼ਿਕਾਰ ਕਰਨ ਆਇਆ। ਜੇ ਗਧਿਆ ਬਾਹਲਾ ਆਕੜਿਆ ਨਾ ਤਾਂ ਮੈਂ ਦੰਦੀ ਭਰ ਲੂੰ।
ਓਏ, ਪਹਿਲੀ ਗੱਲ ਤਾਂ ਗੱਲ ਆ ਸੁਣ ਲਾ, ਜੇ ਤੂੰ ਦੰਦੀ ਭਰੀ ਮੇਰਾ ਕੁਛ ਜਾਣਾ ਨਹੀਂ, ਪਰ ਜੇ ਮੈਂ ਦੰਦੀ ਮਾਰਤੀ ਫੇਰ ਤੇਰਾ ਰਹਿਣਾ ਕੁਛ ਨਹੀਂ। ਜੇ ਤੂੰ ਫਿਰ ਵੀ ਬਚ ਗਿਆ ਫਿਰ ਮੈਨੂੰ ਦੇਖ ਕੇ ਤੈਨੂੰ ਦੌਰਾ ਪੈ ਜਾ ਕਰੂਗਾ, ਸਮਝ ਗਿਆ ਨਾ ਓਏ?
ਓ ਚੁੱਪ ਕਰ ਓਏ ਕੁੱਤਿਆ, ਸਾਡੀ ਤਾਂ ਜੰਗਲ 'ਚ ਰਹਿਣਾ ਮਜਬੂਰੀ ਆ। ਉਹ ਤੂੰ ਤਾਂ ਕਿਸੇ ਦੇ ਬਾਰ 'ਚ ਬਹਿ ਕੇ ਦੋ ਫੁਲਕੇ ਖਾ ਲਾ।
ਜੇ ਹੁਣ ਤੂੰ ਮੇਰੇ ਨਾਲ ਹੁਣ ਪੰਗਾ ਲਿੱਤਾ ਨਾ, ਆਸਮਾਨ ਕਾਲੇ ਤੋਂ ਚਿੱਟਾ ਦਿਖੂ।
ਓਏ ਆਸਮਾਨ ਨੀਲਾ ਹੁੰਦਾ, ਤੈਨੂੰ ਕਿਹਨੇ ਕਾਲਾ ਕਹਿਤਾ?
ਤੈਨੂੰ ਕਿਹਨੇ ਕਿ ਆਸਮਾਨ ਨੀਲਾ ਹੁੰਦਾ, ਕਾਲਾ ਹੁੰਦਾ।
ਓ ਬੇਵਕੂਫਾ, ਤੈਨੂੰ ਕਿਹਨੇ ਮੱਤ ਦੇਤੀ? ਓਏ ਆਸਮਾਨ ਨੀਲਾ ਹੀ ਹੁੰਦਾ। ਓ ਚੁੱਪ ਕਰ ਓਏ ਕੁੱਤਿਆ, ਪਹਿਲਾਂ ਤਾਂ ਗਧਾ ਮਗਰ ਪੈ ਗਿਆ, ਹੁਣ ਤੂੰ ਭੌਂਕੀ ਜਾਂਦਾ।
ਮੇਰੇ ਭੌਂਕਣ ਦਾ ਮਤਲਬ ਇਹ ਆ ਵੀ ਆਪਾਂ ਜੰਗਲ ਦੇ ਰਾਜੇ ਕੋਲੇ ਚੱਲਦੇ ਆਂ, ਆਪਾਂ ਉਹ ਤੋਂ ਸਲਾਹ ਲੈਂਦੇ ਆ ਵੀ ਅਸਮਾਨ ਚਿੱਟਾ ਹੁੰਦਾ ਕਿ ਕਾਲਾ ਹੁੰਦਾ।
ਸਹੀ ਗੱਲ ਆ।
ਹਾਂ ਓਏ ਕੁੱਤਿਆ, ਪਹਿਲੀ ਵਾਰ ਜ਼ਿੰਦਗੀ 'ਚ ਚੱਜ ਦੀ ਗੱਲ ਕੀਤੀ ਆ। ਚਲੋ ਗਧਿਆ, ਨਾਲੇ ਤੇਰਾ ਪਤਾ ਲੱਗ ਜੂ।
ਸਾਲਾ ਮੈਨੂੰ ਤਾਂ ਆਪ ਨਹੀਂ ਪਤਾ ਵੀ ਅਸਮਾਨ ਚਿੱਟਾ ਹੁੰਦਾ ਕਿ ਕਾਲਾ ਹੁੰਦਾ। ਚੱਲ ਇੰਨੇ ਬਹਾਨੇ ਨਾਲੇ ਮੈਨੂੰ ਪਤਾ ਲੱਗ ਜੂ।
ਆ ਗਧਾ, ਚੀਤਾ ਤੇ ਕੁੱਤਾ ਇਹ ਕਿਵੇਂ ਇਕੱਠੇ ਤੁਰੇ ਆਉਂਦੇ ਆ? ਇਹਨਾਂ ਦਾ ਨਾਲੇ ਮੇਲ ਹੀ ਕੋਈ ਨਹੀਂ।
ਰਾਜਾ ਸਾਹਿਬ, ਹੋਣਾ ਕੋਈ ਕੰਮ ਲੱਗ ਜੂ ਪਤਾ, ਆ ਜਾਣ ਦਿਓ।
ਚਲੋ।
ਉਹ ਕੁੱਤਿਆ, ਹੁਣ ਕੀ ਹੋ ਗਿਆ? ਹੁਣ ਕਿਉਂ ਭੌਂਕੀ ਜਾਂਦਾ?
ਚੀਤਾ ਸਾਹਿਬ ਜੀ, ਮੈਨੂੰ ਲੱਗਦਾ ਮਗਰ ਤੁਰਿਆ ਆਉਂਦਾ ਗਧਾ ਸੂ ਪਿਆ।
ਸਾਲੋ ਮੇਰਾ, ਮੈਂ ਕਿੱਥੇ ਸੂ ਪਿਆ? ਅੰਨੇ ਹੋਏ ਆ, ਚੱਜ ਨਾਲ ਦੇਖ ਤਾਂ ਲਓ, ਆਹ ਤਾਂ ਹਿਰਨ ਦਾ ਬੱਚਾ ਗਾ।
ਉਹ ਕੁੱਤਿਆ ਭੈਣ ਰਿਆ, ਖਾਨਾ ਕੀ ਆ ਤੂੰ? ਤੂੰ ਤਾਂ ਮੇਰੀ ਵੀ ਇਨਸਲਟ ਕਰਾਤੀ, ਪਹਿਲਾਂ ਨਿਗਾਹ ਨਾਲ ਦੇਖ ਤਾਂ ਲਿਆ ਕਰ।
ਸੌਰੀ ਚੀਤਾ ਜੀ।
ਛੋਟੇ ਸੰਤਰੀ, ਇੱਕ ਕੰਮ ਕਰ, ਆ ਇਹਨਾਂ ਖਾਤਰ ਨਾ ਫਲ ਫਰੂਟ ਦਾ ਪ੍ਰਬੰਧ ਕਰ, ਲੈ ਕੇ ਆਓ। ਹਾਂ ਬਈ, ਕਿਵੇਂ ਆਉਣੇ ਹੋਏ?
ਰਾਜਾ ਜੀ, ਅਸੀਂ ਤਾਂ ਇੱਕ ਫਰਿਆਦ ਲੈ ਕੇ ਆਏ ਆ।
ਹਾਂ ਦੱਸੋ, ਕਿਹੜੀ ਫਰਿਆਦ ਆ?
ਫਰਿਆਦ ਤਾਂ ਅਸੀਂ ਇਹ ਲੈ ਕੇ ਆਏ ਆ ਜੀ, ਚੀਤਾ ਗਧੇ ਨਾਲ ਬਹੁਤ ਟਾਈਮ ਦਾ ਬਹਿਸ ਕਰੀ ਜਾਂਦਾ। ਇਹ ਕਹਿੰਦਾ, ਗਧਾ ਕਹਿੰਦਾ ਵੀ ਅਸਮਾਨ ਕਾਲਾ ਗਾ, ਚੀਤਾ ਕਹਿੰਦਾ ਅਸਮਾਨ ਨੀਲਾ ਗਾ, ਗਧਾ ਕਹਿੰਦਾ ਕਾਲਾ ਗਾ, ਇਹ ਚੀਤਾ ਕਹਿੰਦਾ ਨੀਲਾ ਗਾ। ਹੁਣ ਤੁਸੀਂ ਫੈਸਲਾ ਕਰੋ ਜੀ ਇਹਨਾਂ ਦਾ।
ਮੈਂ ਤੁਹਾਡੀ ਸਾਰੀ ਗੱਲ ਸੁਣ ਲਈ ਐ, ਸੋਚ ਵਿਚਾਰ ਲਈ ਐ। ਇੱਕ ਕੰਮ ਕਰੋ ਵੀ ਸੰਤਰਗੋ, ਚੀਤੇ ਨੂੰ ਫੜ ਕੇ ਛੇ ਮਹੀਨਿਆਂ ਖਾਤਰ ਜੇਲ੍ਹ 'ਚ ਡੱਕ ਦਿਓ।
ਕਮਾਲ ਦੀ ਗੱਲ ਆ ਯਾਰ, ਮੈਂ ਇਹੋ ਜਿਹੀ ਕੀ ਗਲਤੀ ਕਰਤੀ? ਓਏ ਆ ਫਰੂਟ ਵਾਲਾ ਸੰਤਰੀ ਵੀ ਮੈਨੂੰ ਨਾਲ ਦੀ ਨਾਲ ਹੀ ਚੁੰਬੜ ਗਿਆ। ਓਏ ਇੱਕ ਮਿੰਟ, ਮੈਨੂੰ ਗੱਲ ਤਾਂ ਕਰ ਲੈਣ ਦੋ ਯਾਰ। ਰਾਜਾ ਸਾਹਿਬ ਜੀ, ਮੇਰੀ ਕੀ ਗਲਤੀ ਆ? ਮੈਂ ਤਾਂ ਸੱਚ ਹੀ ਬੋਲਿਆ ਸੀ, ਆਸਮਾਨ ਤਾਂ ਨੀਲਾ ਹੀ ਹੁੰਦਾ। ਮੈਨੂੰ ਕਿਸ ਗੱਲ ਦੀ ਸਜ਼ਾ ਦੇ ਰਹੇ ਹੋ ਤੁਸੀਂ?
ਗੱਲ ਸੁਣ ਚੀਤਿਆ, ਗੱਲ ਸੱਚ ਝੂਠ ਦੀ ਨਹੀਂ ਤੇ ਨਾ ਗੱਲ ਸਹੀ ਗੱਲ ਦੀ ਐ। ਗੱਲ ਇਸ ਗੱਲ ਦੀ ਤੈਨੂੰ ਸਜ਼ਾ ਦਿੱਤੀ ਐ ਵੀ ਸਾਲਾ ਗਧੇ ਨਾਲ ਕੌਣ ਬਹਿਸਦਾ ਹੁੰਦਾ ਹੈ? ਇਸ ਨੇ ਗਧੇ ਨਾਲ ਬਹਿਸ ਕੇ ਐਡੀ ਵੱਡੀ ਗਲਤੀ ਕਰੀ ਐ, ਇਹਨੂੰ ਘੜੀਸ ਕੇ ਜੇਲ੍ਹ 'ਚ ਡੱਕ ਲਿਓ।
<laughs> No, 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 no. <laughs>